ਚੱਲ ਲੈ, ਉਹੀ 16 ਦੇ ਹੋ ਗਏ, ਲਿਖਾਈ ਤੇਰੀ ਬਸ।
ਕਿਵੇਂ?
ਉਹੀ 16 ਦੇ ਹੋ ਗਏ, ਲਿਖਾਈ ਤੇਰੀ। ਤੇ ਹੁਣ ਫੇਰ
ਲਿਖਾਈ ਦਾ ਯਾਰ, ਲਿਖਾਈ।
ਲਿਖਾਈ ਤੈਨੂੰ ਕਰਾਉਣੀ ਪੈਣੀ।
ਮੈਂ ਨਹੀਂ ਕਰਾਉਣੀ, ਤੂੰ
ਦਾਦਾ ਕਰਦਾ ਹਰ ਕਾਲ ਤੇ ਸਿੱਧੇ। ਕਿਉਂ ਬਈ ਬਾਬਾ?
ਕਿੰਨੇ ਪੈਸੇ ਦਿੰਨੇ ਆ?
ਵੀਰੇ, ਇਹ ਕਹਿੰਦਾ ਮੈਨੂੰ 16 ਲੱਗਿਆ, ਮੈਂ ਕਿਹਾ ਚੱਲ ਉਹੀ 16 ਦੇ ਦਿੰਨੇ ਆ ਵੀ ਲਿਖਾਈ ਤੇਰੀ ਕਰਾ ਦੇ ਬਸ।
16 ਦਾ ਲੱਗਿਆ ਤੇ ਜੇ ਦੇਣੀ ਹੁੰਦੀ ਫਿਰ ਬਾਈ ਦੇ ਦਿੰਦਾ 16 ਚ।
16 ਹੀ ਤਾਂ ਫਿਰ ਤਾਂ ਉਹ ਖੜਾ ਹੈ ਜੇ।
ਚੱਲ ਮਰ।
ਗਰਲਾਲ ਬਾਈ, ਪੁੱਛ ਲਾ ਮਾੜਾ ਮੋਟਾ।
ਮੈਂ ਲਿਖਾਈ ਕਰਾ ਦੀ, ਠੀਕ ਹੈ ਬਸ।
ਚੱਲ, ਕਿੰਨੇ ਚ?
ਕਰਾ ਦੀ 16,000 ਦੀ ਲਿਖਾਈ ਬਾਈ ਦੀ।
ਉਹ ਯਾਰ ਨਹੀਂ ਕਰਦਾ ਮੈਂ ਬਈ।
ਆ ਬੱਕਰੀ ਆ ਬਈ।
16, 16 ਤਰਦਾ ਲੈ ਲੈ।
ਉਹ ਨਹੀਂ ਨਹੀਂ ਯਾਰ, ਲਿਖਾਈ ਕਰਾ ਦੀ ਬਾਈ, 200 ਨਾਲ ਬਾਈ ਜੀ ਕੁਛ ਨਹੀਂ ਹੋਣ ਲੱਗਿਆ।
ਭਰਾਵਾ ਫਿਰ ਉਹਨਾਂ
200 ਨਹੀਂ, 400 ਪਊਗਾ।
16 ਤਰਦਾ ਲੈ ਲੈ।
ਵੀ ਕਿਹੜਾ ਕੋਈ ਹਜ਼ਾਰ
ਤੁਹਾਨੂੰ 200 ਕੀ ਹੋਣ ਲੱਗਾ?
ਚੱਲ ਹੋ ਗਈ।
16 ਤਰਦਾ ਲੈ ਲੈ, ਲਿਖਾਈ ਕਰਾ।
ਤੁਹਾਨੂੰ 200 ਕੀ ਹੋਣ ਲੱਗਾ?
ਨਹੀਂ ਨਹੀਂ।
16 ਨਹੀਂ।
ਪੁੱਛ ਲੈ ਕੋਈ।
ਲੈ ਵੀ ਦੋਸਤੋ, ਇੱਕ ਆਹ ਪਿੱਛੇ ਬੱਕਰਾ ਤੇ ਆਹ ਬੱਕਰੀ ਦਾ 16,000 ਚ ਸੌਦਾ ਹੋਇਆ। ਖਰੀ ਹਰੀਕਿਆਂ ਵਾਲੇ ਅੰਕਲ ਫੀਟਰ ਨੇ ਦਿੱਤੀ ਆ ਬੱਕਰੀ।
ਆਪਣੀ ਪੀਟਰ ਜੀ। 16 ਦੀ ਦੇ ਸੇ ਬੱਤਾ।
200।
ਤੂੰ ਮੱਤਾ ਵਾ।
ਪੈਸੇ
ਤੇਰੇ ਕਰ
300 ਘੱਟ ਬੋਲਾ।
ਬਾਈ ਗਰਲਾਲ, ਹੁਣ ਕਿਵੇਂ ਕਰਾਤੀ?
ਬਸ ਉਹ 16,000 ਤਰਦਾ
ਕਰਦਾ 16।
ਠੀਕ ਆ ਜੀ, 16,000 ਤਰਦਾ ਦੇਣਾ।
ਉਹ ਯਾਰ ਐਵੇਂ ਨਾ 100 200 ਮੈਨੂੰ ਪਤਾ ਮੈਂ ਕੀਤਾ, ਉਹ ਨਹੀਂ ਵੇਖਿਆ ਤੇਰੇ ਵੱਲ, ਨਹੀਂ ਮਰਦਾ ਤੂੰ ਪੁੱਠਾ।
ਤੂੰ ਕਰੀ ਜਾਂਦਾ ਸਾਡੇ।
ਉਹ ਵੀ ਮੰਡੀ ਦਾ ਮਾਲਕ ਹੈ, ਪਤਾ ਦਾਲ ਰੋਟੀ ਕਿੰਨੀ ਖਵਾਉਂਦਾ।
ਸਹੀ ਗੱਲ ਆ। ਆਹ ਬੱਕਰਾ
15.5।
ਤੇ ਆਹ ਬੱਕਰੀ ਆ।
15,000, 15,200।
ਆਹ ਬੱਕਰੀ ਦਾ ਸੌਦਾ ਹੋਇਆ 16,000
ਆਪਣੀ ਲਿਖਾਈ ਕਰ। ਫੜਾ ਦੇ ਸਾਈ ਯਾਰ।
ਫੜਾ ਦੇ, ਫੜਾ ਦੇ,
ਆਪੋ ਆਪਣੇ ਨਹੀਂ।
ਦਾ ਲਿਖਾਈ।
ਫੜਾ ਦੇ ਸਾਈ ਯਾਰ, ਫੀਟਰ ਵੇਚਣੀ ਨਹੀਂ ਬੱਕਰੀ।
ਤੂੰ ਰਹਿਣ ਦੇ।
ਵੇਚਣੀ ਨਹੀਂ।
ਤੁਸੀਂ ਸੌਦਾ ਕਰਾਉਣੇ ਕੀ?
ਕਿਹੜਾ, ਮੇਰੀ ਗੱਲ ਸੁਣ।
ਮੰਨ ਕੇ ਤਾਂ ਮੈਂ ਨੀਵਾਂ ਨਹੀਂ
ਕਿਹੜਾ ਪਿੰਡ ਆ ਬਾਈ ਆਪਣਾ? ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਗਿੱਲਾਂ।
ਕੱਲਾ?
ਗਿੱਲ, ਗਿੱਲ।
ਗਿੱਲ। ਲੈ ਵੀ ਗਿੱਲ ਬਾਈ ਹੋਰਾਂ ਨੇ ਲਈ ਆ ਬੱਕਰੀ।
ਕੀ ਲਗਾਈ ਦਾ? ਜਿਹੜਾ ਸਾਡੇ ਨਾਲ ਜਵਾਨ ਤੇ ਨਾ ਸਹੀ ਨਹੀਂ ਪੜਦਾ ਜੀ, ਉਹਨੂੰ ਬੱਕਰੀ ਨਹੀਂ ਦਿੰਦੇ।
16
ਉਹਨੂੰ ਪੁੱਛ ਨਾ ਕੀਤੀ ਆ। ਯਾਰ, ਇਹਨੂੰ ਤਾਂ ਪੁੱਛ, ਜਿਹੜਾ ਸੌਦਾ ਕਰਕੇ ਉਹਨੂੰ ਪੁੱਛ ਜਿਹੜਾ ਦੰਦ ਵੇਖ ਕੇ, ਤੂੰ ਐਵੇਂ ਪਾਸੇ ਖੜਾ ਕਹੀ ਜਾਂਦਾ, ਉਹਨੇ ਨਹੀਂ ਕੀਤੀ, ਉਹਨੇ ਨਹੀਂ ਕੀਤੀ।
ਪੈਸੇ ਨਹੀਂ ਜਾਂਦੇ ਕਿਤੇ ਮੇਰੇ।
ਉਹ ਵੀਡੀਓ ਵਿੱਚ ਆ ਗਿਆ ਸਾਰਾ ਗੱਲਬਾਤ।
ਨਹੀਂ, ਜਿਹੜੀ ਗੱਲ ਹੋਈ।
ਹਾਂ ਹਾਂ, ਗੱਲ ਹੋਈ ਜਾਂਦੀ ਆ ਬਾਈ ਵੀਡੀਓ ਚ।
ਤੂੰ ਹੀ ਯਾਰ ਬਸ।
ਰਿਕਾਰਡਿੰਗ ਹੋ ਗਈ ਹੈ ਵੀ ਲਿਖਾਈ ਤੁਹਾਡੀ ਹੈ।
ਲਿਖਾਈ ਤਾਂ ਆਪੋ ਆਪਣੀ।
ਇੰਨੀ ਗੱਲ ਕਿਹਾ ਸੀ 16 ਤਰਦਾ ਰੱਖ ਲਈ, ਇਹ ਗੱਲ ਕਹੀ।
ਬਲਦੇਵ ਨੇ ਸੌਦਾ ਕੀਤਾ ਜੀ?
ਹਾਂ, ਬਲਦੇਵ ਨੂੰ ਦੇਈ ਹੋਈ ਆ।
ਠੀਕ ਹੈ ਜੀ।
ਬੱਕਰੀ ਆ ਹੈ ਆ ਪਾਠਾ ਮਗਰ ਹੈ।
ਲੈ ਦੋਸਤੋ, ਆ ਬੱਕਰੀ ਆ, ਆ ਪਾਠਾ। ਕਿਹੜੇ ਭਰਾ ਦੀ ਸੀ ਇਹ? ਠੀਕ ਆ ਜੀ। ਕੀ ਮੁੱਲ ਕੀਤਾ ਸੀਗਾ ਜੀ?
ਮੁੱਲ ਤਾਂ 10,000 ਸੀ, 8.5 ਦੀ ਦੇ ਦੇ।
ਠੀਕ ਆ। ਕਿਹਨੇ ਲਈ ਆ?
ਬਲਦੇਵ ਨੇ।
ਬਲਦੇਵ ਨੇ ਲਈ ਆ, ਘਗਿਆਣੇ ਵਾਲੇ ਨੇ।
8,500 ਦਾ ਸੌਦਾ।
8,500 ਦਾ ਸੌਦਾ ਹੋ ਗਿਆ ਦੋਸਤੋ ਫਰੀਦਕੋਟ ਬੱਕਰਾ ਮੰਡੀ ਤੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਹਰ ਸ਼ਨੀਵਾਰ ਬੱਕਰਾ ਮੰਡੀ ਲਈ। ਪੈਸੇ ਗਿਣਾ ਤੇ ਬਾਈ? ਠੀਕ ਆ। ਲਿਖਾਈ ਦਾ ਕਿਵੇਂ ਕੀਤਾ ਸੀ?
ਲਿਖਾਈ ਇਹਨੇ ਪਾਈ।
ਇਹ ਘਗਿਆਣੇ ਵਾਲੇ ਨੇ। ਠੀਕ ਆ ਬਾਈ। ਲੈ ਬਾਬਾ, ਹੁਣ ਕੀ ਗੱਲ ਕਹਿਦੀ ਆ?
ਆਏ ਕਿੱਥੋਂ ਆ?
ਮੰਨੀ ਦੀ ਹੁੰਦੀ ਹੈ ਗੱਲ।
ਲੰਡਿਆਂ ਤੋਂ ਆਏ ਸੀਗੇ।
ਠੀਕ ਹੈ, ਸੁਬਾਹ ਦਾ ਥੋੜਾ ਚੱਕਰ ਚੱਲੀ ਜਾਂਦਾ, ਕੰਮ ਲੰਮਾ ਹੈ ਯਾਰ, ਬੜਾ ਲੰਮਾ ਕਰ ਗਿਆ ਤੂੰ ਸੁਬਾਹ ਦਾ ਚੱਕਰ।
ਯਾਰ ਸਵੇਰ ਤੈਨੂੰ ਪੈਸੇ ਮਿਲਦੇ ਸੀ।
ਸੌਦਾ ਕਰ ਲਿਆ ਤੇ ਫੇਰ
ਲੈ ਵੀ ਹੁਣ ਜੱਗੀ ਨਿਬੇੜੂਗਾ।
ਅਸੀਂ ਦਲਾਲ ਕਹੀ ਜਾਂਦੇ ਸੀ, ਦਲਾਲਾਂ ਸਿਰ ਤੇ ਕੀ।
ਰਣਜੀਤ ਕੋਠੇ ਗੁਰੂ ਕਿਆਂ ਵਾਲਾ ਲੈਂਦਾ ਇਹ ਬੱਕਰੀ, ਇਹ ਦੋਵੇਂ ਬੱਕਰੇ।
ਉਧਰ ਵੀ ਜਾਂਦੇ ਆ ਮੇਰੇ।
ਤੁਹਾਨੂੰ ਬੱਕਰੇ ਵੀ ਵਿਖਾਵਾਂਗੇ ਦੋਸਤੋ।
ਸੁਬਾਹ ਦਾ ਮੈਨੂੰ ਪਤਾ ਚੌਥੀ ਪੰਜਵੀਂ।
ਹਾਂ, ਇਹ ਸਵੇਰ ਦਾ ਸੌਦਾ ਚੱਲੀ ਜਾਂਦਾ ਤੇ ਹੁਣ ਟੈਂਪੂ 'ਚ ਪਾਲੇ ਸੀਗੇ ਤੇ ਜਾਂਦੇ ਸੀਗੇ ਬਾਈ ਮੰਡੀ ਤੋਂ ਤੇ, ਪਰ ਲਾਸਟ ਵਾਰੀ ਆ, ਹੁਣ ਦੇਖਦੇ ਆ ਕੀ ਨਿਬੜਦਾ।
ਕੀ ਬਣਦਾ।
ਪਤਾ ਹਜੇ ਸਾਨੂੰ ਵੀ ਨਹੀਂ ਵੀ ਕਿੰਨੇ ਦਾ ਸੌਦਾ ਕਰਾਦਾ ਜੱਗੀ ਨੇ।
ਆ ਸੌਦੇ ਚ ਆ ਕੇ ਤੇ ਪਤਾ ਨਹੀਂ ਕਿੰਨੇ ਦਾ ਹੋਊਗਾ ਤੇ ਕਿੰਨੇ ਦਾ ਕੀਤਾ, ਸਾਨੂੰ ਵੀ ਨਹੀਂ ਪਤਾ ਜੀ।
ਹੁਣ ਕੀ ਨੇ ਤੇਰੀ ਵੀਡੀਓ ਖਾਣੀ ਕਿ ਨਹੀਂ?
ਦੇਖੀ ਚੱਲਿਓ, ਜੁੜੇ ਰਹੋ।
ਓ ਯਾਰ ਬਾਈ, ਯਾਰ ਪੈਸੇ ਸਾਰੇ ਲੈ ਲਾ, ਪਰ ਧੱਕਾ ਪਹਿਲਾਂ ਵਾਂਗੂ ਨਾ ਹੀ ਆਪ ਦੇ ਆਪ ਹੀ ਲਾਈ ਜਾਣਾ ਫਿਰ।
ਲੈ ਵੀ ਰਣਜੀਤ ਕੋਠੇ ਕੇ ਗੁਰੂ ਕੇ ਵਾਲਾ ਕਹਿੰਦਾ ਪੈਸੇ ਭਾਵੇਂ ਸਾਰੇ ਲੈ ਲਾ ਪਰ ਧੱਕਾ ਨਾ ਕਰੀ।
ਫੇਰ ਉਹੀ ਗੱਲ।
ਚੱਲ।
ਯਾਰ।
ਉਹ ਨਾਲ ਜੁੜਿਆ ਆਉਂਦਾ।
ਜੁੜਿਆ ਆਉਂਦਾ, ਨਾਲ ਜੁੜਿਆ ਵੀ ਆਉਂਦੇ।
ਚੱਕ ਜੱਗੀ ਬਾਈ, ਹੁਣ ਕਿੰਨੇ ਜੱਗੀ ਕਿੰਨੇ ਚ ਕਰਾ?
ਲਿਖਾਈ ਆਪਦਾ ਰੌਲਾ। 15,500।
15.5 ਚ ਲਿਖਾਈ।
ਆਪਦੀ ਆਪ ਉਹਦੀ ਕਰਵਾ ਦੇ ਹੁਣ।
ਲਿਖਾਈ ਆਪਦੀ ਆਪਦੀ।
ਨਹੀਂ।
ਲੈ ਵੀ 15,500।
ਮੇਰੇ ਕੋਲ ਗੱਡੀ ਦਾ ਜ਼ਰੂਰੀ
15,500 ਦੇ ਵਿੱਚ ਆਹ ਦੋ ਬੱਕਰੇ ਬਾਈ, ਠੀਕ ਆ, ਦੋਵੇਂ ਬੱਕਰੇ ਆ, ਤੁਸੀਂ ਦੇਖ ਸਕਦੇ ਹੋ 15,500 ਦੇ ਵਿੱਚ ਲਿਖਾਈ ਆਪੋ ਆਪਣੀ ਆ। ਬਾਈ ਕਿਹੜਾ ਪਿੰਡ ਸੀਗਾ? ਲੰਡੇ ਤੋਂ ਆਏ ਸੀਗੇ ਬਾਈ ਤੇ ਰਣਜੀਤ ਕੋਠੇ ਗੁਰੂ ਕਿਆਂ ਵਾਲੇ ਨੇ ਖਰੀਦੇ ਆ ਦੋਵੇਂ ਬੱਕਰੇ ਬਾਈ। ਲੈ ਵੀ ਦੋਸਤੋ, ਰਾਜੂ ਕੋਟ ਵਾਲੇ ਨੇ, ਕੋਟ ਵਾਲੇ ਨੇ ਆ ਬੱਕਰਾ ਲਿਆ ਬਾਈ ਗੋਲੇ ਵਾਲੇ ਤੋਂ।
ਨਹੀਂ ਯਾਰ, ਇਹ ਜਿਹਾ ਕੰਮ ਨਹੀਂ ਕੀਤਾ।
ਜੱਗੀ ਬਾਈ, ਜੱਗੀ, ਜੱਗੀ, ਕਿਵੇਂ ਸੌਦਾ ਕਰਾਤਾ ਇਹ ਬੱਕਰੇ ਦਾ?
ਇਹ ਕਰਾਤਾ 6500।
6500 ਦਾ। ਲਿਖਾਈ? ਲਿਖਾਈ ਆਪਦੀ ਆਪਦੀ। ਲੈ ਵੀ ਲਿਖਾਈ ਆਪਦੀ ਆਪਦੀ ਕਰਾਤੀ ਆ। ਤੇ ਆ ਬੱਕਰਾ ਤੁਸੀਂ ਦੇਖ ਸਕਦੇ ਹੋ, ਕੋਟ ਵਾਲੇ ਰਾਜੂ ਨੇ ਬੱਕਰਾ ਲਿਆ ਬਾਈ, ਠੀਕ ਆ, ਤੇ ਗੋਲੇ ਵਾਲੇ ਅੰਕਲ ਨੇ ਵੇਚਿਆ, ਠੀਕ ਆ ਜੀ।